ਦੇਸ਼ ਦੇ ਮਸ਼ਹੂਰ ਆਨਲਾਈਨ ਸ਼ੌਪਿੰਗ ਕੰਪਨੀ ਐਮਾਜੋਨ ਦੁਆਰਾ ਸ਼੍ਰੀ ਹਰਮੰਦਰ ਸਾਹਿਬ ਦੀ ਤਸਵੀਰ ਨੂੰ ਫਲਸ਼ ਦੇ ਢੱਕਣ ਤੇ ਫੂਡ ਮੈਟ ਉੱਤੇ ਛਾਪ ਕੇ ਵੇਚਣ ਤੇ ਪੂਰੇ ਸਿੱਖ ਸਮੁਦਾਇ ਵਿੱਚ ਵਿਰੋਧ ਹੋ ਰਿਹਾ ਹੈ, ਜਿਸ ਦੇ ਚਲਦੇ ਜਲੰਧਰ ਵਿੱਚ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਦੁਆਰਾ ਜਲੰਧਰ ਦੇ ਸੂਰਜ ਇਨਕਲੇਵ ਸਥਿਤ ਦਫ਼ਤਰ ਨੂੰ ਬੰਦ ਕਰਵਾ ਦਿੱਤਾ ਗਿਆ। ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਨੇ ਜਲੰਧਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਉਹਨਾਂ ਦੇ ਦਫ਼ਤਰ ਦੇ ਸਾਹਮਣੇ ਨਾਅਰੇਬਾਜ਼ੀ ਕਰਨ ਦੇ ਬਾਅਦ ਐਮਾਜੋਨ ਕੰਪਨੀ ਦੇ ਕਰਮਚਾਰੀਆਂ ਨੂੰ ਦਫ਼ਤਰ ਤੋਂ ਬਾਹਰ ਕੱਢ ਦਿੱਤਾ।
ਮੈਂ ਹਰਪਾਲ ਸਿੰਘ ਚੱਡਾ ਜੀ, ਸਿੱਖ ਤਾਲਮੇਲ ਕਮੇਟੀ ਜਲੰਧਰ ਤੋਂ। ਜੋ ਐਮਾਜ਼ੋਨ ਕੰਪਨੀ ਨੇ ਜਿਹੜੀ ਆਪਣੀ ਆਨਲਾਈਨ ਸਾਈਟ ਹੈ ਜਿਹੜੀ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਆਪਣੀ ਫਲੱਸ਼ ਦੀ ਇੱਕ ਸੀਟ ਦੇ ਉੱਤੇ ਆਪਣਾ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਅੰਮ੍ਰਿਤਸਰ ਦੀ ਜਿਹੜੀ ਉਹ ਫੋਟੋ ਨੂੰ ਔਰ ਬਕਾਇਦਾ ਜਿਹੜਾ ਅੱਗੇ ਸੀਟ ਦੇ ਅੱਗੇ ਮੈਟ ਵਿਛਾਇਆ ਗਿਆ ਉਹਦੇ ਉੱਪਰ ਵੀ ਉਸ ਫੋਟੋ ਨੂੰ ਉਹ ਪਾ ਕੇ ਤੇ ਆਨਲਾਈਨ ਜਿਹੜਾ ਵੈਬਸਾਈਟ ਦੇ ਉੱਪਰ ਉਹ ਪਾਇਆ ਗਿਆ। ਉਹਦੇ ਨਾਲ ਜਿੰਨੇ ਵੀ ਨਾਨਕ ਨਾਮ ਲੇਵਾ ਜਾਂ ਜਿੰਨੇ ਵੀ ਸਿੱਖ ਆਪਣੇ ਆਪਣੇ ਹਿਰਦਿਆਂ ਦੇ ਅੰਦਰ ਇੱਕ ਗੁਰੂ ਗ੍ਰੰਥ ਸਾਹਿਬ ਦਾ, ਇੱਕ ਹਰਮੰਦਰ ਸਾਹਿਬ ਦਾ ਆਦਰ ਸਤਿਕਾਰ ਕਰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਜਿੱਥੇ ਵੇਖਿਆ ਉਹਨਾਂ ਦੀ ਬਹੁਤ ਠੇਸ ਪਹੁੰਚੀ ਹੈ। ਸੋ ਇਹਦੇ ਲਈ ਜਦੋਂ ਅੱਜ ਇਹ ਗੱਲ ਸਾਡੇ ਕੋਲ ਪਹੁੰਚੀ ਔਰ ਜਾਂ ਅਸੀਂ ਜਦੋਂ ਵੈਬਸਾਈਟ ਦੇ ਉੱਪਰ ਦੇਖਿਆ ਤਾਂ ਅਸੀਂ ਇਹ ਗੱਲ ਦੀ ਪ੍ਰਸ਼ਾਸਨ ਦੇ ਕੋਲੋਂ, ਪੁਲਿਸ ਦੇ ਕੋਲੋਂ ਕਾਰਵਾਈ ਲਈ ਇਹ ਗੱਲ ਕੀਤੀ ਔਰ ਕਾਰਵਾਈ ਕਰਨ ਤੋਂ ਬਾਅਦ ਜਦੋਂ ਪੁਲਿਸ ਨੇ ਸਾਡੇ ਨਾਲ ਆ ਕੇ ਜਦੋਂ ਇਹ ਦੁਆਬਾ ਰੀਜਨ ਦਾ ਜਿਹੜਾ ਇੱਕ ਇਹਨਾਂ ਦਾ ਆਫਿਸ ਹੈ ਉਹਨੂੰ ਇਹ ਦੇਖਿਆ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਆਪ ਸਾਡੇ ਨਾਲ ਲੱਗ ਕੇ ਇਸ ਦਫ਼ਤਰ ਨੂੰ ਬੰਦ ਕਰਾਇਆ ਔਰ ਬੰਦ ਕਰਾਉਣ ਤੋਂ ਬਾਅਦ ਜਿਹੜੀ ਸਾਡੇ ਬਿਆਨ ਲਿਖੇ ਗਏ ਔਰ ਬਿਆਨ ਦੇ ਵਿੱਚ ਉਹਨਾਂ ਨੇ ਸਾਡੀ ਕੰਪਲੇਂਟ ਨੂੰ ਆਪਣੇ ਕੋਲ ਰੱਖਿਆ ਔਰ ਉੱਚ ਅਧਿਕਾਰੀਆਂ ਨਾਲ ਉਹ ਕਹਿੰਦੇ ਜੀ ਅਸੀਂ ਇਸ ਨੂੰ ਡਿਸਕਸ ਕਰਕੇ ਤੇ ਅਸੀਂ ਇਸ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਆਪਣੇ ਵੱਲੋਂ ਮੰਗ ਕਰਦੇ ਹਾਂ ਕਿ ਇਹੋ ਜਿਹੀਆਂ ਚਾਹੇ ਉਹ ਦੇਸ਼ ਵਿਦੇਸ਼ ਦੀਆਂ, ਚਾਹੇ ਉਹ ਕਿਤੇ ਦੀਆਂ ਵੀ ਜਿਹੜੀਆਂ ਆਨਲਾਈਨ ਜਿਹੜੀਆਂ ਸਾਈਟਾਂ ਨੇ, ਉਹ ਹਰ ਇੱਕ ਧਰਮ ਦੀ ਆਸਥਾ ਨੂੰ ਮੁੱਖ ਰੱਖਦਿਆਂ ਹੋਇਆਂ ਕਦੀ ਵੀ ਇੱਦਾਂ ਦੇ ਕਿਸੇ ਵੀ ਧਰਮ ਦੇ ਉੱਪਰ ਕਟਾਸ਼ ਨਾ ਕਰਨ, ਕਿਉਂਕਿ ਹਰ ਇੱਕ ਨੂੰ ਆਪਣਾ ਧਰਮ ਬਹੁਤ ਪਿਆਰਾ ਹੈ ਤੇ ਜੇ ਕਿਸੇ ਨਾਲ ਇਹੋ ਜਿਹਾ ਧੱਕਾ ਹੋਏਗਾ ਤੇ ਫਿਰ ਉਹ ਇਹੀ ਐਜੀਟੇਸ਼ਨ ਜਾਂ ਇਹੀ ਕਾਨੂੰਨੀ ਕਾਰਵਾਈ ਦੀ ਮੰਗ ਜ਼ਰੂਰ ਕਰੇਗਾ। ਇੰਨਾ ਕੁ ਕਹਿੰਦਾ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੱਖ ਤਾਲਮੇਲ ਕਮੇਟੀ ਦੁਆਰਾ ਜਲੰਧਰ ਪੁਲਿਸ ਨੂੰ ਦਿੱਤੀ ਗਈ ਸ਼ਿਕਾਇਤ ਦੇ ਬਾਅਦ ਜਲੰਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਿਕਾਇਤ ਦਰਜ ਕਰ ਲਈ ਹੈ ਤੇ ਜਾਂਚ ਕਰ ਰਹੇ ਹਨ ਕਿ ਕੰਪਨੀ ਦੁਆਰਾ ਇਹ ਗਲਤੀ ਕੀਤੀ ਗਈ ਹੈ ਜਾਂ ਫਿਰ ਕਿਸੇ ਹੋਰ ਦੁਆਰਾ। ਜਾਂਚ ਦੇ ਬਾਅਦ ਮਾਮਲਾ ਦਰਜ ਕਰ ਲਿਆ ਜਾਵੇਗਾ।
ਐਮਾਜੋਨ ਵਾਲਾ ਮਾਮਲਾ ਇਹ ਸੀ ਵੀ ਜਿਹੜੀ ਫਲੱਸ਼ ਵਿੱਚ ਸੀਟ ਲੱਗਦੀ ਆ ਉਹ ਅਤੇ ਉਹਨਾਂ ਦਾ ਫਲੋਰ ਜਿਹੜੀ ਥੱਲੇ ਟਾਈਲਾਂ ਵਿਛਾਉਂਦੇ ਆ, ਉਹਨਾਂ ਦੇ ਉੱਤੇ ਦਰਬਾਰ ਸਾਹਿਬ ਦੀ ਫੋਟੋ ਛਾਪੀ ਸੀ।
ਤੇ ਛਾਪ ਕੇ ਤੇ ਨੈੱਟ 'ਤੇ ਪਾਤੀ ਹੈ। ਨੈੱਟ 'ਤੇ ਪਾਉਣ ਤੋਂ ਉੱਤੇ ਉਹਨਾਂ ਨੇ ਰੋਸ ਵਜੋਂ ਸਿੱਖ ਭਾਵਨਾ ਦੀ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਅੱਜ, ਜਿਹਦੀ ਵੈਰੀਫਾਈ ਕਰ ਰਹੇ ਆ ਵੀ ਇਹ ਵਾਕਈ ਇਹਨਾਂ ਲੱਗੀਆਂ ਕਿ ਜਾਂ ਵੈਸੇ ਹੀ ਕਿਸੇ ਨੇ ਸ਼ਰਾਰਤ ਕੀਤੀ ਹੈ। ਇਨਕੁਆਇਰੀ ਕਰਨ ਤੋਂ ਬਾਅਦ ਹੀ ਅਗਲੇ ਕਾਰਵਾਈ ਅਮਲ 'ਚ ਤਣਾਅ ਨੂੰ ਮੁੱਖ ਰੱਖਦੇ ਹੋਏ ਅਸੀਂ ਬੰਦ ਕਰਾਏ ਆ। ਤਣਾਅ ਕਰਕੇ ਵੀ ਦੋ ਪਾਰਟੀਆਂ ਦੇ ਫਿਰਕਿਆਂ ਤਣਾਅ ਨਾ ਹੋ ਜੇ, ਇਸ ਕਰਕੇ ਬੰਦ ਕਰਾਓ।
ਜੇਕਰ
ਨਹੀਂ, ਐਮਾਜੋਨ ਦਾ ਜਿਹੜਾ ਵੇਖੋ ਇਹ ਗੱਲ ਹੁੰਦੀ ਹੈ ਵੀ ਐਮਾਜੋਨ ਜਿਹਨੇ ਬਣਾਇਆ ਉੱਥੇ ਤੱਕ ਤਹਿ ਤੱਕ ਪਹੁੰਚ ਕੇ ਜਿਹੜਾ ਦੋਸ਼ੀ ਆ ਜਾਂ ਜਿਨ੍ਹਾਂ ਨੇ ਮਾਲਕ ਹੋਣਗੇ ਉਹਨਾਂ ਦੇ ਖਿਲਾਫ ਪਹਿਲਾਂ ਐਕਸ਼ਨ ਲਿਆ ਜਾਂਦਾ। ਐਮਾਜੋਨ ਦਾ ਦਫ਼ਤਰ ਤਾਂ ਬੰਦ ਹੀ ਆ, ਉਹਨਾਂ ਨੇ ਆਪੇ ਬੰਦ ਕਰ ਲਿਆ ਜਦੋਂ ਵੇਖਿਆ ਵੀ ਇਹ ਹਾਲਾਤ ਖਰਾਬ ਆ ਤੇ ਸਾਡੇ ਕਹਿਣ ਦੀ ਲੋੜ ਹੀ ਨਹੀਂ ਪਈ, ਉਹਨਾਂ ਨੇ ਆਪਣੇ ਆਪ ਹੀ ਬੰਦ ਕਰ ਲਿਆ। ਇਹ ਸਾਈਬਰ ਕ੍ਰਾਈਮ ਕੋਲ ਲਿਆ ਜਾਊਗਾ ਵੀ ਅਪਲੋਡ ਕਿੱਥੋਂ ਹੋਈਆਂ ਤੇ ਕਿਵੇਂ ਹੋਈਆਂ, ਉਹਦਾ ਜਿਹੜਾ ਸਟਾਕ ਆ ਉਹਨੂੰ ਚੈੱਕ ਕੀਤਾ ਜਾਊਗਾ ਵੀ ਇਹ ਵਾਕਿਆ ਹੀ ਸਟਾਕ ਦੇ ਉੱਤੇ ਹੈ ਵੀ ਆ ਜਾਂ ਕਿ ਵੈਸੇ ਕਿਸੇ ਨੇ ਸ਼ਰਾਰਤ ਕੀਤੀ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।